ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। YouTube channel Sandhu Badarpuria dairy farm ਵਿੱਚ ਸਵਾਗਤ ਹੈ ਤੁਹਾਡਾ। ਅੱਜ ਦੀ ਵਿਜ਼ਿਟ ਪਿੰਡ ਆਸਲ ਭੂਰੇ, ਆਸਲ ਉਤਾੜ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ। ਬਾਈ ਲਖਵਿੰਦਰ ਸਿੰਘ ਸੂਬੇਦਾਰ ਦੇ ਕੋਲ ਪਹੁੰਚ ਚੁੱਕੇ ਆ। ਹਰ ਵਕਤ ਇਹਨਾਂ ਦੇ ਕੋਲ ਇੱਕ ਦੋ ਨਗ ਖੜੇ ਰਹਿੰਦੇ ਆ। ਜੋ ਪਿੱਛੇ ਵੀਡੀਓ ਪਾਈ ਸੀ, ਪਹਿਲੀ ਵੀਡੀਓ, ਨਵਾਂ ਇਹਨਾਂ ਕੰਮ ਚਾਲੂ ਕੀਤਾ ਤੇ ਉਹ ਵੇਚ ਕੇ ਤੇ ਹੋਰ ਵੀ ਕੋਈ ਦੋ ਤਿੰਨ ਪਸ਼ੂ ਕਹਿੰਦੇ ਅਸੀਂ ਵੇਚ ਗਏ ਆ। ਰਿਕੁਐਸਟ ਬੇਨਤੀ ਕਰਦੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਬੈਲ ਆਨ ਨੂੰ ਆਲ ਸੈੱਟ ਕਰਨਾ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲੇ। ਆਸ ਕਰਦੇ ਹਾਂ, ਅਰਦਾਸ ਕਰਦੇ ਹਾਂ ਧੰਨ ਸ਼੍ਰੀ ਗੁਰੂ ਰਾਮਦਾਸ ਅੱਗੇ, ਜੋ ਵੀ ਮਹਾਰਾਜ ਸਾਡੇ ਚੈਨਲ ਦੇ ਨਾਲ ਜੁੜੇ ਇਸ sandhu badarpuria dairy farm ਨਾਲ, ਹਰ ਇੱਕ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੀ, ਦਿਨ ਦੁਗਣੀ ਰਾਤ ਚੌਗਣੀ ਤਰੱਕੀ ਬਖਸ਼ੀ। ਤੇ ਕਿਤਿਓਂ ਵੀ ਖਰੀਦਦਾਰੀ ਸੱਜਣੋ ਕਰਦੇ ਜਾਂ ਆਪਣੀ ਨਰਖ ਪਰਖ ਕਰਕੇ ਲੈ ਕੇ ਜਾਇਆ ਕਰੋ, ਫਰਜ਼ ਬਣਦਾ ਪੈਸੇ ਲਾਉਣੇ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਸੱਜਰ ਮੈਂਹ ਨੀਲੀ ਰਾਵੀ ਦਿਖਾਵਾਂਗੇ, ਬੰਬ ਪੀਸ, ਤੇ ਜਿਹੜੀਆਂ ਦੋ ਤੋਕੜਾਂ ਗੱਭਣਾਂ ਵੀ ਵਿਖਾਵਾਂਗੇ। ਤੇ ਆਓ ਕਰੀਏ ਗੱਲ। ਹਾਂਜੀ ਸੂਬੇਦਾਰ ਸਾਹਿਬ ਜੀ, ਸਤਿ ਸ੍ਰੀ ਅਕਾਲ।
ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਸੰਧੂ ਸਾਹਿਬ।
ਆਨੰਦ?
ਆਨੰਦ ਹੈ ਜੀ।
ਚਲੋ ਸ਼ੁਕਰ ਆ। ਪੀਸ ਚੰਗਾ ਚੁਣਵਾ ਜਿਹਾ ਹੈ ਲਿਆਂਦਾ ਜੀ।
ਹਾਂਜੀ, ਆਹ ਪੀਸ ਆਇਆ ਆਪਾਂ ਨੀਲੀ ਦਾ, ਚੰਗਾ ਚੋਕ ਕੇ ਲਿਆਂਦਾ ਜੀ।
ਨੀਲੀ ਰਾਵੀ?
ਹਾਂਜੀ।
ਹਨਾ?
ਹਾਂਜੀ।
ਪਿਓਰ ਨੀਲੀ ਰਾਵੀ ਆ।
ਪਿਓਰ ਨੀਲੀ ਰਾਵੀ ਹੈ ਜੀ।
ਠੀਕ ਆ। ਕਿੰਨਾ ਕੁ ਦੁੱਧ ਆ?
ਇੱਥੇ ਤਾਂ ਸੰਧੂ ਸਾਹਿਬ 8 ਲੀਟਰ ਦੁੱਧ ਹੈਗਾ ਜੀ।
ਹਾਂ।
ਹਾਂਜੀ।
ਮੈਨੂੰ ਤਾਂ ਯਾਦ ਆ ਜੇ ਲਾ ਕੇ ਹੀ ਹਟੇ ਸੀ ਤੇ ਉਧਰੋਂ ਆਈ ਆ ਗਏ।
ਇਹ ਵੀਰ ਜੀ, ਇਹ ਨਾ ਹੁਣੇ ਲਾਈ ਆ ਤੇ ਆਪਾਂ ਤੁਹਾਨੂੰ ਸੱਦਿਆ ਵੀ ਵੀਡੀਓ ਬਣਾ ਲਈਏ।
ਤੇ ਨਾਮ ਐਡਰੈਸ ਦੱਸੀਏ ਭੈਣ ਭਰਾਵਾਂ ਨੂੰ।
ਨਾਮ ਆਪਣਾ ਵੀਰ ਜੀ ਹੈਗਾ ਲਖਵਿੰਦਰ ਸਿੰਘ।
ਹਾਂਜੀ।
ਪਿੰਡ ਆਸਲਤਾੜ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ।
Mobile number?
623991 ਤੇ 68500 ਜੀ।
ਠੀਕ ਹੈ। ਤੇ ਪੀਸ ਚੰਗਾ ਹਨਾ?
ਹਾਂਜੀ।
8 ਕਿਲੋ ਦੁੱਧ ਤੇ ਆਹ ਬੱਚਾ ਮਗਰ।
ਹਾਂਜੀ।
ਬਿੱਲੀ ਮਣਕੀ ਅੱਖ ਦੇ ਵਿੱਚ ਕੱਟਾ।
ਹਾਂਜੀ।
ਲਓ ਜੀ, ਪੈਰ ਪੂਰ ਤੇ ਇਹਦੇ ਵੀ ਧੋਤੇ ਆ, ਬਿੱਲੀ ਮਣਕੀ ਅੱਖ ਦੇ ਵਿੱਚ ਆ। ਬਾਕੀ ਮੈਂਹ ਚੰਗੀ, ਮੈਂਹ ਸਾਂਭੀ ਨਹੀਂ ਕਿਸੇ ਨੇ, ਹਨਾ?
ਹਾਂਜੀ, ਇਹ ਸੰਧੂ ਸਾਹਿਬ ਕਿਸੇ ਨੇ ਸਾਂਭੀ ਨਹੀਂ ਮੈਂਹ।
ਹਾਂ।
ਮੈਂਹ ਥੱਲੇ ਘੱਟ ਤੋਂ ਘੱਟ
ਜਿੱਡਾ ਥਾਣ ਚੱਡਾ ਸਾਫ ਲੇਵਾ ਪੱਧਰ ਪੁੱਧਰ ਲੱਗਾ ਨਾ ਕਰਮਾਂ ਵਾਲੀ ਨੂੰ, ਬਲੈਡਰ ਹੀ ਬੰਨੀ ਬੈਠੀ ਹੈ।
ਬਹੁਤ ਸੰਧੂ ਸਾਹਿਬ, ਵੇਖੋ ਇਧਰ।
ਚੱਲ ਕੋ ਤੋਰ ਕੇ ਵਿਖਾਈਏ।
ਤੋਰ ਕੇ ਵਿਖਾਈਏ ਜੀ।
ਮੈਂ ਤੋਰਾ ਤੇ ਕਰਾਈਏ। ਲਓ ਭਾਈ ਸੱਜਣੋ, 8 ਕਿਲੋ ਬਾਈ ਲਖਵਿੰਦਰ ਆਂਦਾ ਹੈ ਕਿ ਇਹ ਮੈਂਹ ਥੱਲੇ ਦੁੱਧ ਆ ਤੇ ਮੈਂਹ ਚੰਗੀ ਆ ਆਪਦੀ, ਫਿਰ ਵੀ ਨਰਖ ਪਰਖ ਕਰਕੇ ਲੈ ਕੇ ਜਾਇਓ, ਕਿਉਂਕਿ ਪੈਸੇ ਦਾ ਕੰਮ ਹੈ ਤੁਹਾਡਾ ਲਾਉਣੇ ਹੁੰਦੇ ਆ, ਠੀਕ ਹੈ। ਕਿਤੇ ਵੀ ਕੋਈ ਵੀ ਖਰੀਦਦਾਰੀ ਕਰਦੇ, ਕਿਉਂਕਿ ਨਰਖ ਪਰਖ ਤੋਂ ਬਗੈਰ ਨਾ ਲੈ ਖੜਿਆ ਕਰੋ। ਜਿੱਥੇ ਵਿਸ਼ਵਾਸ ਹੈ ਭੈਣ ਭਰਾ ਦੇ, ਉੱਥੋਂ ਭਾਵੇਂ ਉੱਥੋਂ ਲੈ। ਲਓ ਜੀ, ਲਾਇਓ ਬਾਈ ਲਖਵਿੰਦਰ ਸਿੰਘ, ਮੋੜ ਲਿਆਓ ਅੱਗੋਂ ਇੱਥੋਂ। ਲਓ ਜੀ, ਮੈਂਹ ਬਾਕੀ ਲੰਬੀ ਲੰਬੀ ਚੰਗੀ ਜੀ ਸੱਜਣੋ, ਲੰਬਾਈ ਪੂਰੀ ਜੀ ਹੈ।
ਲੰਬਾਈ ਸੰਧੂ ਸਾਹਿਬ ਵੇਖੋ, ਲੰਬਾਈ ਤੇ ਉਚਾਈ ਇੱਕ ਨੰਬਰ ਦੀ ਆ ਜੀ।
ਹਾਂ, ਉਚਾਈ ਵੀ ਉੱਚੀ ਆ, ਮੈਂਹ ਚੰਗੀ।
ਚਾਈ ਵੇਖੋ ਨਾ।
ਹਾਂ, ਅਡਰ ਕੁਆਲਿਟੀ ਚੰਗੀ ਹੈ। ਬਾਈ ਲਖਵਿੰਦਰ, ਫਿਰ ਇਹਦਾ ਕੀ ਲੈ ਦੇ ਆ? ਕਿਉਂਕਿ ਉਹੋ ਹੀ ਉੜਦੀਆਂ ਵਾਲਾ ਕੰਮ ਜਾਇਜ਼ ਕਰਿਓ,
ਸੰਧੂ ਸਾਹਿਬ, ਆਪਾਂ ਮੁੱਲ ਹੀ ਉਹ ਕਰੀਦਾ ਜਿਹੜਾ ਵੀ ਲੈ ਦੇ ਹੀ ਕਰ ਲੈਣਾ, ਘੱਟ ਵੱਧ ਨਹੀਂ ਕਰੀਦਾ।
ਘੱਟ ਵੱਧ ਨਹੀਂ। ਅੱਛਾ,
ਜੇ ਕੋਈ ਭੈਣ ਭਰਾ ਦੂਰੋਂ ਆਉਂਦਾ, ਉਹਦਾ ਮਾਣ ਜ਼ਰੂਰ ਕਰੀਦਾ।
ਕਿੰਨੇ ਦੇ ਦੇਣੀ ਆ?
ਸੰਧੂ ਸਾਹਿਬ, 65 ਮੁੱਲ ਕਰਦੇ ਜੀ ਇਹਦਾ।
ਸਿਰਫ?
ਹਾਂਜੀ।
ਤੇ ਛੋਟ ਕਿੰਨੀ ਕਰੀਏ?
ਸੰਧੂ ਸਾਹਿਬ, ਛੋੜ ਇਹ ਚੋਂ ਮੈਂ ਤੁਹਾਨੂੰ ਦੱਸੋ ਵੀ ਮਾਨਤਾਨ ਕਰਾਂਗੇ।
ਕਿੰਨਾ?
2000 ਦੇ ਛੋੜ ਕਰ ਦਾਂਗੇ, 2000 ਛੋੜ ਕਰ ਦਾਂਗੇ।
2000? 2000।
ਹਾਂਜੀ,
ਲਓ ਜੀ, 63 ਦੀ।
63 ਦੀ ਦੇ ਦਾਂਗੇ ਜੀ। ਹਾਂਜੀ।
ਹੋਰ ਵੀ ਹੋ ਸਕਦਾ ਥੋੜਾ, ਪਤਾ ਨਹੀਂ।
ਸੰਧੂ ਸਾਹਿਬ, ਆਪਾਂ ਪਹਿਲਾਂ ਹੀ ਮੁੱਲ ਹੀ ਓਨਾ ਕੀਤਾ ਵੀ ਜਿਹੜਾ ਲੈਣ ਦੇਣ ਵਾਲੇ ਦਾ।
ਚੱਲ ਕਰ ਦਿਓ ਜਿਹੜਾ ਭੈਣ ਭਰਾ ਘਰੇ ਆਇਆ।
ਹਾਂਜੀ, ਮਾਨਤਾਨ ਜ਼ਰੂਰ ਹੋਊਗਾ ਜੀ।
ਠੀਕ ਆ, 63,000 ਦੇ ਵਿੱਚ ਹੈ।
ਹਾਂਜੀ।
ਠੀਕ ਆ, ਕੋਈ ਨਹੀਂ, ਉਹ ਛੱਡ ਦਿਓ ਕੋਈ 500,
ਸੰਧੂ ਸਾਹਿਬ, ਜ਼ਰੂਰ ਛੱਡਾਂ, ਸਾਢੇ ਬਾਰਾਂ ਦੀ ਹੋ ਜੂਗੀ।
62.5 ਦੀ ਦੇ ਦਿਓ। ਠੀਕ ਆ।
ਹਾਂਜੀ।
ਤੇ ਇਹ ਕਿੰਨਵਾਂ ਸੂਆ?
ਇਹ ਜੀ ਦੂਜੇ ਸੂਏ ਸੂਣੀ ਆ ਜੀ।
ਅੱਛਾ, ਜੈਡ ਬਲੈਕ ਆ।
ਇਹ ਮਾਲਵੇ ਦੀ ਹੈ।
ਪੂਛ ਫੜਿਓ। ਹਾਂ, ਜੈਡ ਬਲੈਕ ਆ ਨਾ ਬਿਲਕੁਲ ਹੀ।
ਹਾਂਜੀ, ਜੈਡ ਬਲੈਕ ਹੈ ਜੀ, ਪਿਓਰ ਮੋਹਰਾ ਦੀ।
ਪੂਛ ਥੱਲਿਓਂ ਫੜਿਓ, ਵਿਖਾਇਓ।
ਲਓ ਜੀ, ਇੱਕ ਵੀ ਵਾਲ ਸੱਜਣੋਂ ਚਿੱਟਾ ਨਹੀਂ ਹੋਏਗਾ।
ਇੱਕ ਵੀ ਵਾਲ ਨਹੀਂ ਹੈਗਾ ਹੈਂ। ਹਾਂ, ਇਹ ਕਿੱਥੋਂ ਆਈ ਏ?
ਵੇਖੋ, ਇਹ ਮਾਲਵੇ ਦੀ ਜੀ।
ਮਾਲਵੇ ਦੀ।
ਹਾਂਜੀ।
ਕਿੰਨਾ ਕੁ ਦੁੱਧ ਪਾਉਂਦੀ ਰਹੀ ਆ?
ਇਹ ਪਿਛਲੇ ਉਹਨਾਂ ਸੂਏ ਸਰ ਲਿਆਂਦੀ, ਪਹਿਲੇ ਸੂਏ ਨਾਲ ਲਿਆਂਦੀ ਸੀ ਤੇ 15 ਲੀਟਰ ਉਹਨਾਂ ਦੁੱਧ ਪਾਇਆ ਸੀ।
ਅੱਛਾ, ਐਤਕੀਂ ਤੇ ਮੈਂਹ ਲਿੱਸੀ ਕੀਤੀ ਹਨਾ।
ਐਤਕੀ ਉਹਨਾਂ ਤੋਂ ਨਹੀਂ ਸਾਂਭੀ ਗਈ।
ਤੇ ਚੈੱਕ ਪਾਸ ਆ?
ਐਤਕੀ 7 ਮਹੀਨਿਆਂ ਦੀ ਗੱਭਣ ਹੋਈ ਜੋ। ਚੈੱਕ ਪਾਸ ਆ, ਥਣਾਂ ਦੇ ਵੀ ਪਾਸ ਆ।
ਥਣਾਂ ਦੀ ਕੋਈ ਦੁੱਧ ਦਿੰਦੀ ਕੋਈ ਪਾਈਆ ਖੰਡ?
ਹਾਂਜੀ, ਚੈੱਕ ਕਰਕੇ ਦਵਾਂਗੇ ਜੀ।
ਅੱਛਾ, ਪਾਈਆ ਕਿ ਦਿੰਦੀ ਕਿਲੋ?
ਪਾਈਆ ਦਿੰਦੀ, ਚੈੱਕ ਕਰੋ, ਥਣ ਓਕੇ ਹੋਊਗੇ।
ਥਣਾਂ ਦੀ ਚੈੱਕ ਪਾਸ ਹੀ, ਦੁੱਧ ਨਹੀਂ ਦਿੰਦੀ,
ਦੁੱਧ ਨਹੀਂ ਦਿੰਦੀ, ਥਣਾਂ ਦੀ ਪੂਰੀ ਗਰੰਟੀ ਹੈ ਜੀ।
ਅੱਧਾ ਕੁ ਕਿਲੋ ਦੁੱਧ ਦਿੰਦੀ ਆ।
ਅੱਧਾ ਕਿਲੋ ਦੁੱਧ ਦਿੰਦੀ ਹੈ, ਕਿਉਂਕਿ ਥਣ ਜਿਹਦਾ ਕੋਈ ਭੈਣ ਭਰਾ ਆਪਣੇ ਆਊਗਾ, ਉਹਨੂੰ ਚੈੱਕ ਕਰਾ ਕੇ ਤੇ ਫੇਰ ਦਵਾਂਗੇ। ਠੀਕ ਹੈ ਨਾ ਜੀ?
ਖੋਲ ਕੇ ਵਿਖਾਈਏ।
ਖੋਲ ਕੇ ਦਿੰਦੇ ਜੀ।
ਲਓ ਭਾਈ ਸੱਜਣੋ, ਕੱਦ ਤੇ ਵੱਡਾ, ਬਾਕੀ ਬਿਲਕੁਲ ਜੈਡ ਬਲੈਕ ਮੋਹਰਾ ਦੇ ਵਿੱਚ ਆ ਤੇ ਕੱਦ ਕਾਠ ਦੀ ਸੋਹਣੀ ਆ। ਐ ਪੂਛ ਤੇ ਵੀ ਵਾਲ ਜਿਹੜਾ ਲਾਇਓ, ਮੋੜ ਲਿਆਓ। ਪੂਛ ਤੇ ਵੀ ਵਾਲ ਜਿਹੜਾ ਨਹੀਂ ਇਹਦਾ ਚਿੱਟਾ ਹੈਗਾ। ਸਿੰਗ ਸੁੰਗ ਬਹੁਤ ਸੋਹਣਾ ਲੱਗਾ ਹੈ।
ਪਿਓਰ ਮੋਹਰਾ ਚ ਹੈ ਜੀ।
ਮੋਹਰਾ ਚ ਆ ਗਈ ਹੈ। ਇਹ ਆ ਗਈ ਆ ਮਾਲਵੇ ਦੀ ਮਲਵੈਣ।
ਇਹ ਮਾਲਵੇ ਦੀ ਝੋਟੀ ਹੈ।
ਬਾਕੀ ਥਣ ਸੋਹਣੇ ਲੱਗੇ ਕਰਮਾਂ ਵਾਲੀ ਨੂੰ, ਥਣਾਂ ਦੀ ਚੁਆਈ ਵੀ ਚੰਗੀ ਲੱਗੀ ਆ। ਜਿਹੜਾ ਕੋਈ ਦੁੱਧ ਦਿੰਦੀ ਪਾਈਆ ਖੰਡ, ਬਿਲਕੁਲ ਚੋਣ ਪੋਲੀ ਆ। ਠੀਕ ਆ, ਕੱਦ ਕਾਠ ਵੱਡਾ।
7 ਮਹੀਨਿਆਂ ਦੀ ਗਾਰੰਟੀ, ਚੈੱਕ ਪਾਸ ਹਨਾ।
ਹਾਂਜੀ
ਕਿੰਨੇ ਦੀ ਦੇ ਦਈਏ?
ਸੰਧੂ ਸਾਹਿਬ, ਲੈ ਦੇ ਕਰ ਦਈਏ ਦਾ
ਲੈ ਦੇ।
ਇਹਦਾ 52,000।
ਨਹੀਂ, ਪੱਧਰ ਜਿਹਾ ਕਰੀਏ, ਖੁੱਲੀ ਛੋਟ ਕਰੀਏ।
ਖੁੱਲੂ ਛੋਟ ਕਰ ਦਾਂਗੇ, ਜਿੰਨੀ ਆਖੋ ਉਨੀ ਕਰ ਦਿੰਦੇ ਆ।
ਕਰੋ, ਮੇਰੇ ਕੀਤੇ ਤੇ ਰਹਿਣਾ ਨਹੀਂ ਤਾਂ।
ਕੋਈ ਗੱਲ ਨਹੀਂ, ਛੱਡ ਦਾਂਗੇ, ਕੋਈ ਗੱਲ ਨਹੀਂ, ਜਿੱਥੋਂ ਤੁਸੀਂ ਆਖ ਦੋਗੇ ਛੱਡ ਦਾਂਗੇ, ਕੋਈ ਗੱਲ ਨਹੀਂ।
ਹੈਂ, ਮੈਂ ਤਾਂ ਨਾ 5000 ਹੀ ਜਾਣ ਦਈਏ।
ਆਪਣਾ ਰੇਟ ਉੱਡਦਾ ਜਾਂਦਾ। ਜਾਣ ਤੇ ਸੰਧੂ ਸਾਹਿਬ, ਕੋਈ ਗੱਲ ਨਹੀਂ, ਪੱਕੀ ਗੱਲ ਆ, 47 ਦੀ ਦੇ ਦਾਂਗੇ।
ਪੱਕੀ ਗੱਲ 47 ਦੀ। ਲਓ ਜੀ, 47,000 ਦੇ ਵਿੱਚ ਜੈਸ ਨੋ ਜਿਹੜੀ ਪੱਕੀ ਕੋਈ ਤੁਹਾਨੂੰ ਮਿਲ ਜੂਗੀ। ਮਲਵੈਣ ਆ, ਦੁੱਧ 14 ਕਿਲੋ 15 ਦੇ ਪਾਉਂਦੀ ਰਹੀ ਹੈ। ਦੂਜਾ ਸੂਆ ਵਰਗੀ।
ਹਾਂਜੀ, ਦੂਜਾ ਸੂਆ। ਪਰ ਇੱਕ ਗੱਲ ਸੰਧੂ ਸਾਹਿਬ ਹੈਗੀ ਆ, ਆਹ ਦੋਵੇਂ ਝੋਟੀਆਂ ਆਪਾਂ ਲਿਆਂਦੀਆਂ, ਅਗਲਾ ਦੂਰੋਂ ਵੀ ਆਉਂਦਾ, ਜਿੱਥੋਂ ਮਰਜ਼ੀ ਆਉਂਦਾ, ਆਪਦੀ ਚੈੱਕ ਕਰਾ ਕੇ ਜਾਵੇ, ਤਸੱਲੀ ਕਰਕੇ ਮੇਰੇ ਘਰੋਂ ਲਿਜਾਵੇ, ਕੱਲ ਨੂੰ ਕੋਈ ਲਾਂਭਾ ਨਹੀਂ ਆਪਾਂ ਨੂੰ ਦਊਗਾ, ਉਸ ਤਰ੍ਹਾਂ ਗਰੰਟੀ ਹੈ।
ਠੀਕ ਹੈ। ਹਾਂ, ਨਹੀਂ ਤਸੱਲੀ ਫਿਰ ਵੀ ਉਂਝ ਚੈੱਕ ਪਾਸ, ਗਰੰਟੀ ਫੁੱਲ ਆ, ਗਰੰਟੀ।
ਤੇ ਪਰ ਇਹ ਗੱਲ ਜਿੰਨੇ ਵੀ ਭੈਣ ਭਰਾ ਨੇ ਖੜਨੀ, ਆਪਦੀ ਬੇਸ਼ੱਕ ਤਸੱਲੀ ਕਰ ਲੈ, ਡਾਕਟਰ ਆਪਦਾ ਲਾਵੇ, ਫਿਰ ਵੀ ਕਰਾ ਸਕਦਾ।
ਫਿਰ ਵੀ ਨਰਕ ਪਰਖ ਕਰਵਾ ਸਕਦਾ ਫਿਰ ਵੀ, ਜੇ ਨਹੀਂ ਵੀ ਕਰਵਾ ਸਕਦਾ ਤੇ ਤੁਹਾਡੀ ਗਰੰਟੀ ਤੇ ਕੋਈ ਨਹੀਂ, ਆਪਦੇ ਘਰੇ ਜਾ ਕੇ ਚੈੱਕ ਕਰਾ ਲਿਆ।
ਹਾਂ, ਘਰੇ ਜਾ ਕੇ ਚੈੱਕ ਕਰਾਇਆ, ਕਿਉਂਕਿ ਫਿਰ ਮੁੜ ਕੇ ਔਖਾ ਹੋ ਜਾਂਦਾ, ਦੂਰੋਂ ਕਿਸੇ ਨੇ ਖੜਨੀ ਹੈ ਭੈਣ ਭਰਾ ਨੇ।
ਆਹ ਕਿੰਨਵਾਂ ਸੂਆ ਏ?
ਇਹ ਜੀ ਦੂਜਾ,
ਇਹ ਦੂਜਾ ਸੂਣੀ ਆ, ਪਹਿਲਾ ਸੂਆ ਸੂਈ ਆ ਨਾ।
ਇਹ ਦੂਜਾ ਸੂਣੀ ਹੈ ਜੀ, ਪਹਿਲੇ ਸੂਏ। ਹਾਂਜੀ, ਪਹਿਲਾ ਸੂਆ, ਦੂਜਾ ਸੂਣੀ ਆ।
ਮੂੰਹ ਮਾਂ ਵਿਖਾਓ ਇੱਕ ਰਾਂ, ਮੂੰਹ ਵਿਖਾਓ, ਫੇਸ ਕੁਆਲਿਟੀ।
ਆਹ ਲਓ ਜੀ, ਮੂੰਹ ਵੇਖੋ,
ਲਓ ਜੀ, ਫੇਸ ਕੁਆਲਿਟੀ ਵਿਖਾਓ ਇਹਦਾ।
ਸਿੰਗ ਬਹੁਤ ਵੇਖੋ ਲੱਗਾ ਜੀ, ਫਿਰ ਝੋਟੀ ਬਹੁਤ ਸੀਲ ਹੈ ਜੀ, ਬਹੁਤ ਠੰਡੀ ਵੇਖੋ ਜੀ।
ਸਿੰਗ ਬੜਾ ਸੋਹਣਾ ਲੱਗਾ ਹਨਾ, ਠੰਡੀ ਆਇਆ, ਥਣ ਬੜਾ ਸੋਹਣਾ ਗੁਲਾਬੀ ਗੁਲਾਬੀ ਜਿਹਾ ਹਨਾ।
ਬਹੁਤ ਜ਼ਿਆਦਾ ਜੀ। ਇੱਧਰ ਦੇਖੋ ਮਗਰ ਤੁਹਾਨੂੰ ਕੁਆਲਿਟੀ ਵਿਖਾਉਣੀ ਜੀ, ਚੈੱਕ ਕਰੋ ਇਹਦਾ
ਮਗਰੋਂ ਵੀ ਚੰਗੀ ਬਣਦੀ। ਲਓ ਜੀ, ਮਗਰੋਂ ਵੀ ਚੰਗੀ ਥਣ ਚੱਡਾ। ਇਹ ਕਰ ਦਿੰਦਾ ਵੀ ਚੰਗਾ।
ਕੱਦ।
ਕਿੰਨਾ ਕੁ ਦੁੱਧ ਦੇ ਥੱਲੇ?
ਇਹ ਤੇ ਸੰਧੂ ਸਾਹਿਬ 3 ਲੀਟਰ ਦੁੱਧ ਹੈ ਜੀ ਇਹਦੇ ਥੱਲੇ,
ਇਹ ਚੋਣ ਪਹਾੜੇ ਦੇ।
ਚੋਣ ਪਹਾੜੇ ਤੇ ਹੈ ਜੀ,
ਅੱਛਾ, 3 ਕਿਲੋ ਦੁੱਧ ਆ ਵੀ, ਜਾਣੀ ਕਿ ਟਾਈਮ ਸਾਰੀ ਜਾਊ ਕਿਸੇ ਦਾ।
3 ਕਿਲੋ ਦੁੱਧ ਹੈ। ਟਾਈਮ ਸਾਰੀ ਜਾਊਗੀ ਤੇ
ਦੋ ਜੇ ਕੋਈ ਸਾਂਭੇ ਤੇ 2-4 ਮਹੀਨੇ ਟਾਈਮ ਸਾਰ ਦੂਗੀ।
ਟਾਈਮ ਸਰ ਸਕਦਾ। ਤੇ ਸੰਧੂ ਸਾਹਿਬ ਇਹਨਾਂ ਵੀ ਪਤਾ ਕੀ ਗੱਲ ਆ, ਇਹਨਾਂ ਵੀ
ਇਹ ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ 3 ਮਹੀਨਿਆਂ ਦੀ ਹੈ ਜੀ।
ਤਿੰਨਾਂ ਦੀ?
ਹਾਂਜੀ,
ਅੱਛਾ, ਉੱਤੇ ਕੋਈ ਤਿੰਨ ਹੈਗੇ ਆ? ਤਿੰਨ
ਉੱਤੇ ਕੋਈ ਵੱਧ ਤੋਂ ਵੱਧ 10 ਦਿਨ ਹੋਊਗੇ, ਕੋਈ ਐਡੀ ਗੱਲ ਨਹੀਂ, ਉੱਤੇ ਹੀ ਆ, ਤਿੰਨਾਂ ਤੋਂ ਉੱਤੇ ਹੀ ਉੱਪਰ ਜਾ ਰਹੇ।
10 ਦਿਨ ਉੱਤੇ ਆ ਤਿੰਨਾਂ ਮਹੀਨਿਆਂ ਤੋਂ। ਅੱਛਾ, ਤੁਸੀਂ ਆਂਦੇ ਨਾ 3.5 ਉਦੋਂ, ਤੇ ਤਾਂ ਤੁਹਾਨੂੰ ਪੁੱਛਿਆ ਕਿ ਤਿੰਨਾਂ ਦੀ ਜਾਂ 10.25 ਦੀ ਆ?
ਮੈਂ ਤਿੰਨਾਂ ਦੀ ਕਹਿਣਾ, ਉੱਪਰ ਹੀ ਹੋ ਸਕਦਾ, 3.5 ਵੀ ਹੋ ਸਕਦੇ ਆ। ਹਾਂਜੀ, ਇੰਨੇ ਹੋ ਜੀ
ਆ ਤਿੰਨਾਂ ਦੇ ਜਾਂ 3.5 ਦੇ ਵਿਚਕਾਰ ਆ।
ਵਿੱਚ ਘਰ ਆ ਜੀ।
ਠੀਕ ਆ, ਚੈੱਕ ਪਾਸ ਆ, ਦੁੱਧ ਵੀ 3 ਕਿਲੋ ਹੈਗਾ।
ਹਾਂਜੀ ਹਾਂਜੀ ਹਾਂਜੀ।
ਤੇ ਖੋਲ ਕੇ ਤੋਰ ਕੇ ਚੈੱਕ ਕਰਾਈਏ ਇਹਦਾ। ਦੂਜਾ ਸੂਆ ਗਾਂ ਸੱਜਣੋਂ ਸੂਣੀ ਜੇ, ਪਹਿਲਾ ਸੂਆ ਜਿਹੜੀ ਸੂ ਹਟੀ ਆ ਤੇ ਦੂਜੇ ਨੂੰ ਗਾਂ ਗੱਬ ਆ। ਠੀਕ ਆ, ਲਓ ਜੀ, ਲੰਬੀ ਚੰਗੀ ਜੀ, ਪੇਟ ਪੂੜਾ ਵੀ ਚੰਗਾ ਲੱਗਾ ਜੀ। ਲਓ ਜੀ, ਥਣ ਲੇਵਾ ਬਹੁਤ ਅਡਰ ਕੁਆਲਿਟੀ ਸੋਹਣੀ ਕਰਮਾਂ ਵਾਲੀ ਨੂੰ ਲੱਗੀ। ਦੇਖ ਸਕਦੇ ਜੇ ਬਿੰਦੀਆਂ ਵਾਲਾ ਚੱਡਾ ਕਿਤੇ ਜਿਹੜਾ ਨਾ ਜਾਣੀ ਕਿ ਰਿਹਾ, ਨਿੱਕੀਆਂ ਨਿੱਕੀਆਂ ਉਹ ਬਿੰਦੀਆਂ ਹੀ ਹੈਗੀਆਂ। ਠੀਕ ਆ, ਬਾਕੀ ਸੋਹਣੀ ਹੈ, ਚੋਣ ਚਾਣ ਪੋਲੀ ਹੈ। ਤੇ ਲਓ ਜੀ, ਸਿੰਗ ਸੁੰਗ ਵੀ ਕਰਮਾਂ ਵਾਲੀ ਨੂੰ ਬਹੁਤ ਸੋਹਣਾ ਲੱਗਾ। ਇੰਨੇ ਬਹਾਨੇ ਇਹਨਾਂ ਨੇ ਪਾਣੀ ਪੀ ਲਿਆ। ਠੀਕ ਆ, ਤੇ ਇਹ ਬਾਈ ਲੱਖਾ ਜੀ ਫਿਰ ਕੀ ਲਖਵਿੰਦਰ ਸਿੰਘ ਜੀ ਕਰ ਦੇਣੀ?
ਇਹਦਾ ਲੈਣ ਦੇਣ ਕਰ ਦਈਏ ਜੀ 45,000,
ਹਾਂ, ਕੋਈ ਵੀ ਛੋਟ ਛਾਪਾ 2000 ਕਰ ਦਈਏ।
ਖੁੱਲੀ ਕਰ ਦਾਂਗੇ। ਹੋ ਗਈ ਸੰਧੂ ਸਾਹਿਬ, ਹੋ ਗਈ ਹੈ।
ਹੈਂ, ਕਿੰਨੇ ਦੀ? 43 ਦੀ।
43 ਦੀ ਦੇ ਦਾਂਗੇ ਸੰਧੂ ਸਾਹਿਬ।
ਠੀਕ ਆ, ਲਓ ਜੀ,
ਐਡਾ ਮਾਨਤਾਨ ਤੁਹਾਡਾ ਕਿਉਂਕਿ ਕਰੀਦਾ, ਜੋ ਵੀ ਤੁਸੀਂ ਕਹਿੰਦੇ ਜੇ ਆਪਾਂ ਉਹ ਕੁਛ ਕਰਤਾ, ਠੀਕ ਹੈ ਨਹੀਂ?
ਠੀਕ ਆ।
ਭੈਣ ਭਰਾ ਗੁੱਸਾ ਨਾ ਕੋਈ ਕਰੇ।
ਲਓ ਜੀ ਸੱਜਣੋ, ਪਹਿਲਾ ਸੂਆ ਜਿਹੜੀ ਝੋਟੀ ਦੂਜੇ ਨੂੰ ਤਿਆਰ ਆ ਤੇ 43 ਦੇ ਵਿੱਚ ਜਸ਼ਨ ਹੋ ਜੂਗੀ। 3 3.5 ਮਹੀਨਿਆਂ ਦੀ ਜਾਂਦੇ ਸੂਈ ਆ, ਗੱਭ ਆ ਤੇ ਦੁੱਧ ਵੀ 3 ਕਿਲੋ ਹੈਗਾ ਏ। ਤੇ ਝੋਟੀ ਦਾ ਕੱਦ ਕਾਠ ਵੀ ਚੰਗਾ ਆਂਦਾ। ਠੀਕ ਆ, ਜੰਮੀ ਪਲੀ ਸੋਹਣੀ ਆ। ਤਿੰਨ ਆ ਪਸ਼ੂ ਅਤੇ ਆਪਣੀ ਆਸ ਉਲਤਾੜ ਪਹੁੰਚ ਕੇ ਵਿਜ਼ਿਟ ਕਰਕੇ ਨਰਕ ਪਰ ਕਰਕੇ ਲੈ ਕੇ ਜਾਇਓ।
ਹਾਂਜੀ, ਤਿੰਨ ਆ ਜੀ।
ਚੈਨਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਰੱਬ ਰਾਖਾ ਸੱਜਣੋ।